ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤਰੀਕ ਆ 25 ਨਵੰਬਰ ਤੇ ਸਮਾਂ ਹੋ ਗਿਆ ਸਵੇਰ ਦੇ 7:11 ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਸੰਗਰੂਰ ਤੋਂ ਬਾਹਰ ਪਾਤਰਾਂ ਵਾਲੀ ਸਾਈਡ ਨੂੰ। ਮੈਂ ਇੱਥੇ ਵੇਟ ਕਰ ਰਿਹਾ ਬਾਈ ਜਗਦੀਪ ਉਹਨਾਂ ਦੀ, ਉਹ ਪਿੰਡੋਂ ਤੁਰੇ ਹੋਏ ਨੇ ਤੇ ਆਪਾਂ ਚੱਲੇ ਹਾਂ ਇੱਕ ਛੋਟੀ ਜਿਹੀ ਟ੍ਰਿਪ Rajasthan ਦੀ ਕੱਢਣ। ਕੋਈ 4-5 ਦਿਨਾਂ ਦੀ ਟ੍ਰਿਪ ਆ ਇਹ ਤੇ ਆਪਾਂ ਇਹਦੇ 'ਚ ਕਵਰ ਕਰਾਂਗੇ ਕੁਛ Offbeat ਜਗ੍ਹਾ Rajasthan ਦੀਆਂ, ਤੇ ਜੁੜੇ ਰਹੋ ਤੁਸੀਂ ਚੈਨਲ ਦੇ ਨਾਲ। ਕੋਸ਼ਿਸ਼ ਕਰਾਂਗੇ ਵੀਡੀਓ ਹਰ ਰੋਜ਼ ਪਾਉਣ ਦੀ। ਜਗਦੀਪ ਹੋਣੀ ਆ ਗਏ ਤੇ ਆਪਾਂ ਪਾਤੇ ਚੱਲੇ ਹੁਣ ਅੱਗੇ ਦੇ ਸਫ਼ਰ ਲਈ। ਸਫ਼ਰ ਹੈ ਕਰੀਬ ਇੱਥੋਂ 450 ਕਿਲੋਮੀਟਰ ਦਾ, 440 ਸ਼ਾਇਦ ਇੰਨਾ ਕੁ। ਇਹ ਆਪਾਂ ਨੂੰ ਸ਼ਾਮ ਹੀ ਹੋ ਜੂ, ਹਨੇਰਾ ਹੋ ਜੂਗਾ। ਕੋਈ ਆਪਾਂ ਬਾਹਲੀ ਸਪੀਡ ਤੇ ਨਹੀਂ ਜਾ ਰਹੇ ਕਿਉਂਕਿ ਤਿੰਨ ਜਾਣੇ ਆ ਤੇ ਦੋਨੇ ਉਹ ਮੇਰੇ ਤੋਂ ਪਿੱਛੇ ਆ ਰਹੇ ਨੇ। ਆਪਾਂ ਪਹੁੰਚ ਗਏ ਜੀ। ਕਿੱਥੇ ਬੈਠੇ ਆਪਾਂ? ਜੀਂਦ
ਰਾਜਾ ਜੀ।
ਹਾਂ, ਰਾਜਾ ਜੀ ਢਾਬੇ ਤੇ।
ਅੱਛਾ, ਤੁਸੀਂ ਵਲੌਗ ਪਾਉਂਦੇ?
ਮੈਂ ਤਾਂ ਵਲੌਗਾਂ ਦਾ ਕੱਢ ਦਿੰਦਾ ਧੂੰਆਂ, ਇਹ ਨਹੀਂ ਪਤਾ ਇੱਥੇ ਤੱਕ ਹੀ ਬਣਾਈਏ। ਇੱਥੇ ਪਰੌਂਠੇ ਆਰਡਰ ਕਰੇ ਆ,
ਮੈਨੂੰ ਕਹਿੰਦੇ ਤੂੰ ਵੀ ਸ਼ੁਰੂ ਕਰ ਲਾ।
ਖਾ ਪੀ ਕੇ ਚੱਲਦੇ ਆ। ਪਰੌਂਠੇ ਲੈ ਖਾ, ਚਾਹ ਪੀ ਲਈ ਆਪਾਂ ਤੇ ਬਸ ਹੁਣ ਅੱਗੇ ਦੇ ਸਫ਼ਰ ਲਈ ਨਿਕਲਦੇ ਹਾਂ। ਆਪਾਂ 190 ਕਿਲੋਮੀਟਰ ਆ ਗਏ ਘਰੋਂ। ਸਮਾਂ ਹੋ ਗਿਆ 10:20 ਦਾ। ਕੁੱਲ ਮਿਲਾ ਕੇ ਪੇਸ ਵਧੀਆ ਆਪਣਾ। ਮੈਂ ਲਗਭਗ 5 ਮਹੀਨਿਆਂ ਬਾਅਦ ਮੋਟਰ ਰਾਈਡ ਤੇ ਜਾ ਰਿਹਾ। ਇਹ ਮਈ ਅਖੀਰ 'ਚ ਗਏ ਸੀ, ਮਈ ਸ਼ਾਇਦ 30 ਨੂੰ ਗਏ ਸੀ ਲਦਾਖ, ਤੇ ਉਸ ਤੋਂ ਬਾਅਦ ਮੋਟਰਸਾਈਕਲ ਮੈਂ ਚੱਕਿਆ ਹੀ ਨਹੀਂ ਹੈਗਾ, ਕਿਤੇ ਨਹੀਂ ਗਿਆ। ਤੇ ਹੁਣ ਜਾ ਰਿਹਾ 5 ਮਹੀਨਿਆਂ ਬਾਅਦ ਮੋਟਰਸਾਈਕਲ ਰਾਈਡ ਤੇ। ਸਵੇਰੇ ਜਦ ਨਿਕਲੇ ਤਾਂ ਬੜੀ ਠੰਡ ਲੱਗਦੀ ਸੀ, ਪਰ ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ, ਸੂਰਜ ਉੱਪਰ ਨੂੰ ਆਈ ਜਾਂਦਾ, ਤਾਂ ਹੁਣ ਵਧੀਆ ਲੱਗ ਰਿਹਾ, ਹੁਣ ਕੰਫਰਟੇਬਲ ਜਿਹਾ ਮਹਿਸੂਸ ਹੋ ਰਿਹਾ ਸਫ਼ਰ ਕਰਨ 'ਚ। ਸਪੀਡ ਵਾਲੇ ਕੈਮਰੇ ਲੱਗੇ ਹੋਏ ਆ। ਖੈਰਾ ਰਾਹ ਦੀ ਸਪੀਡ ਹੈਗੀ ਆ 100 ਕਿਲੋਮੀਟਰ ਦੀ। ਆਪਾਂ ਕਦੋਂ ਬਹੁਤ ਥੱਲੇ ਜਾ ਰਹੇ ਹਾਂ। ਬੜਾ ਖਾਲੀ ਜਿਹਾ ਪਿਆ ਹਾਈਵੇ ਇਹ, ਜਮਾਂ ਹੀ ਟ੍ਰੈਫਿਕ ਨਹੀਂ ਹੈਗੀ।
ਬਾਈ ਜਗਦੀਪ ਤੇ ਨਵਦੀਪ ਹੁਣ ਮੇਰੇ ਤੋਂ ਅੱਗੇ ਨੇ ਦੋਨੇ ਜਾਣੇ। ਖਾਲੀ ਹਾਈਵੇ ਦੇਖ ਕੇ ਦੱਬੀ ਜਾਂਦੇ ਆ ਮੋਟਰਸਾਈਕਲ ਪੂਰੇ 95 100 ਤੇ। ਇਹ ਜਿਹੜਾ ਸਾਹਮਣੇ ਦੀਂਦਾ ਹਾਈਵੇ ਆਪਾਂ ਨੂੰ ਕ੍ਰਾਸ ਕਰ ਰਿਹਾ, ਇਹ ਆ ਅੰਬਾਲਾ ਨਰਨੌਲ ਹਾਈਵੇ। ਬਹੁਤ ਸੋਹਣਾ ਹਾਈਵੇ ਆ, ਐਲੀਵੇਟਡ, ਧਰਤੀ ਤੋਂ ਉੱਚਾ ਬਣਿਆ ਹੋਇਆ ਸਾਰਾ। ਪਰ ਇਹਦੇ ਤੇ ਮੋਟਰਸਾਈਕਲ ਤੇ ਹੋਰ ਸਲੋ ਮੂਵਿੰਗ ਵਹੀਕਲਸ ਅਲਾਓ ਨਹੀਂ ਹੈਗੇ। ਜਿਵੇਂ ਨਵੇਂ ਬਣੇ ਐਕਸਪ੍ਰੈਸ ਵੇ ਤੇ ਕਿਸੇ ਦੇ ਵੀ ਮੋਟਰਸਾਈਕਲ ਨਹੀਂ ਅਲਾਓ ਹੈਗੇ, ਉਵੇਂ ਹੀ ਇਹਦੇ ਤੇ ਵੀ ਪਾਬੰਦੀ ਆ ਮੋਟਰਸਾਈਕਲ ਲੈ ਕੇ ਜਾਣ ਦੀ। ਪਰ ਜੇ ਆਪਾਂ ਇਹ ਹਾਈਵੇ ਰਾਹੀਂ ਜਾਣਾ ਹੁੰਦਾ, ਆਪਣਾ ਅੱਜ ਦਾ ਸਫ਼ਰ ਕਰੀਬ ਘੰਟਾ ਡੇਢ ਘੰਟਾ ਛੋਟਾ ਹੋ ਜਾਣਾ ਸੀਗਾ। ਆਪਾਂ ਲੰਘ ਚੱਲੇ ਸ਼ਹਿਰ ਰੋਹਤਕ, ਇਦੋਂ ਅੱਗੇ ਆਪਾਂ ਜਾਣਾ ਝੱਜਰ ਰਵਾੜੀ, ਇਹ ਵਾਲੇ ਹਾਈਵੇ ਤਾਈਂ। ਫੇਰ ਅੱਗੇ ਜਾ ਕੇ ਉਹ ਹਾਈਵੇ ਜੁੜੂਗਾ ਸ਼ਾਇਦ 48 ਨੰਬਰ ਜਿਹੜਾ ਹਾਈਵੇ ਆ, ਬਾਕੀ ਮੈਨੂੰ ਐਗਜ਼ੈਕਟਲੀ ਯਾਦ ਨਹੀਂ ਹੈਗਾ। ਉਹ ਅੱਗੇ ਜਾ ਕੇ ਜਾਂਦਾ ਕੋਟਪੁਤਲੀ ਤੱਕ। ਸਮਾਂ ਹੋ ਗਿਆ 12:37 ਤੇ ਆਪਾਂ 350 ਕਿਲੋਮੀਟਰ ਘਰੋਂ ਤੁਰ ਕੇ ਕੱਢਤੇ। ਹੁਣ ਇੱਕ ਆਹ ਢਾਬੇ ਤੇ ਰੁਕੇ ਹਾਂ, ਚਾਹ ਚੂਹ ਪੀਂਦੇ ਆਂਗੇ ਤੇ ਫਿਰ ਖਿੱਚਦੇ ਹਾਂ ਅੱਗੇ ਦਾ ਸਫ਼ਰ। ਚਾਹ ਆਪਣੀ ਆ ਗਈ। ਸਪੈਸ਼ਲ ਇੰਸਟਰਕਸ਼ਨ ਸੀ ਵੀ ਇਹ 'ਚ ਅਦਰਕ ਨਾ ਪਾਇਓ। ਕਿਵੇਂ ਆ, ਘੁੱਟ ਭਰ ਕੇ ਦੇਖਿਓ, ਹੈਗਾ ਅਦਰਕ ਜਾਂ ਨਹੀਂ?
ਜੀ ਮਚਾਓਗੇ ਇਹ ਤੇ।
ਹੈ ਨਹੀਂ। ਇਹਨਾਂ ਦਾ ਭਾਂਡਿਆਂ 'ਚ ਹੀ ਰਚਿਆ ਹੋਇਆ ਹੁੰਦਾ, ਉਹ ਤੜਕਾ ਹੀ ਲਾ ਦਿੰਦੇ ਨੇ ਅਦਰਕ ਦਾ। ਚਾਹ ਪੀ ਲਈ, ਪੇਮੈਂਟ ਕਰਤੀ। ਚਲੋ ਚਲੋ ਬਾਈ, ਤੇ ਹੁਣ ਨਿਕਲਦੇ ਹਾਂ ਢਾਬੇ ਤੋਂ। 5-7 ਮਿੰਟ ਇੱਥੇ ਬਾਹਰ ਕੁਰਸੀਆਂ ਤੇ ਬਹਿ ਕੇ ਰੈਸਟ ਕਰ ਲਈ। ਮੋਟਰਸਾਈਕਲ ਦੀ ਤੇਲ ਵਾਲੀ ਲਾਈਟ ਵੀ ਚੱਲ ਪਈ। ਖੈਰ ਹੈ ਹਲੇ ਮੇਨ 'ਚ ਹੀ ਆ। ਬਸ ਹੁਣ ਤੇਲ ਪਾਉਂਦੇ ਆ, ਦੇਖਦੇ ਆ ਕਿੰਨੀ ਕੁ ਐਵਰੇਜ ਦਿੱਤੀ ਇਹਨੇ। ਘਰੋਂ ਆਪਣਾ ਮੋਟਰਸਾਈਕਲ ਚੱਲ ਗਿਆ 358 ਕਿਲੋਮੀਟਰ ਤੇ ਹੁਣ ਦੇਖਦੇ ਹਾਂ ਕਿੰਨਾ ਕੁ ਤੇਲ ਪੈਂਦਾ ਇਹ 'ਚ। ਹਾਂਜੀ ਹਾਂਜੀ, ਹਲੋ 830। ਦੇਖੀਏ ਕਿੰਨੀ ਐਵਰੇਜ ਬਣੀ ਆਪਣੀ। 830 ਦਾ ਤੇਲ ਪਵਾਇਆ ਆਪਾਂ। 830 95.1, 8.7 ਲੀਟਰ ਪਿਆ। 323 ਡਿਵਾਈਡਡ ਬਾਈ 8.7, 37 ਦੀ। ਲਓ ਜੀ, ਆਪਾਂ ਆ ਗਏ NH 8 ਤੇ, ਜੈਪੁਰ ਤੋਂ, ਸੌਰੀ, ਦਿੱਲੀ ਤੋਂ ਜੈਪੁਰ ਵਾਲਾ ਜਿਹੜਾ ਹਾਈਵੇ ਉਹਦੇ ਤੇ। ਇਹਦੇ ਟਰੱਕ ਟ੍ਰੈਫਿਕ ਬਹੁਤ ਹੀ ਜ਼ਿਆਦਾ ਹੁੰਦੀ ਹੈ। ਮਿੱਤਰ ਆਪਣੇ ਪਿੱਛੇ ਰਹਿ ਗਏ ਤੇ ਮੈਂ ਉਹ ਟੋਲ ਲੰਘ ਕੇ ਰੁਕਿਆ, ਉਹਨਾਂ ਦੀ ਵੇਟ ਕਰ ਰਿਹਾ। ਆਓ ਆ ਗਿਆ ਜਗਦੀਪ ਤਾਂ। ਆ ਗਏ ਵੀ, ਹੋ ਗਿਆ। 5-4 ਮਿੰਟ ਰੈਸਟ ਕਰ ਲਈ, ਚੱਲਦੇ ਹਾਂ ਹੁਣ ਅੱਗੇ। ਅੱਗੇ ਆਪਾਂ ਇਹ ਹਾਈਵੇ ਤੇ ਕੋਟਪੁਤਲੀ ਤੱਕ ਜਾਣਾ, ਫਿਰ ਉੱਥੋਂ ਸਾਈਡ ਨੂੰ ਛੋਟੇ ਰਾਹ ਹੋ ਜਾਣਾ। ਬਹੁਤ ਅਕਾਉਣ ਵਾਲਾ ਰਾਹ ਇਹ, ਕਿਉਂਕਿ ਟਰੱਕ ਟ੍ਰੈਫਿਕ ਨਜਾਇਜ਼ ਹੀ ਆ ਇਹਦੇ ਤੇ, ਬਹੁਤ ਜ਼ਿਆਦਾ ਆ। ਚੱਲੀਏ ਵੀ, ਰੁਕਣਾ ਹਲੇ? ਕੋਟਪੁਤਲੀ ਜਾ ਕੇ ਰੁਕ ਜਾਂਗੇ, ਕੁਝ ਖਾ ਪੀ ਲਵਾਂਗੇ, ਫਿਰ ਗਾਹਾਂ ਬਾਹਲੇ ਆਪਸ਼ਨ ਹੈ ਨਹੀਂ ਕੋਈ। ਆਪਾਂ ਸ਼ਹਿਰ ਕੋਟਪੁਤਲੀ ਲੰਘੀ ਜਾਂਦੇ ਆ। ਇੱਥੋਂ 8-10 ਕਿਲੋਮੀਟਰ ਜਾ ਕੇ ਆਪਾਂ ਇਹ ਹਾਈਵੇ ਛੱਡ ਦੇਣਾ, ਫਿਰ ਛੋਟਾ ਰੋਡ ਆ 2 ਲੇਨ, ਇਹਦੇ ਨਾਲੋਂ ਵੈਸੇ ਠੀਕ ਹੀ ਹੋਊ।
ਆਪਣਾ ਸਫ਼ਰ ਰਹਿ ਗਿਆ ਕਰੀਬ 70 ਕਿਲੋਮੀਟਰ ਦਾ ਤੇ ਹੁਣ ਇੱਥੇ ਢਾਬੇ ਤੇ ਰੁਕੇ ਆ ਰੋਟੀ ਪਾਣੀ ਖਾਣ ਲਈ। ਸਵੇਰੇ ਇੱਕ ਇੱਕ ਪਰੌਂਠਾ ਖਾਧਾ ਸੀ, ਭੁੱਖ ਲੱਗੀ ਹੋਈ ਆ ਪੂਰੀ। ਤੇ ਇਹ ਤੋਂ ਬਾਅਦ ਆਪਾਂ ਹਾਈਵੇ ਛੱਡ ਦੇਣਾ ਤੇ ਉਧਰ ਆਪਸ਼ਨ ਹੈ ਨਹੀਂ ਕਿ ਖਾਣ ਪੀਣ ਦੇ ਬਾਹਲੇ, ਤੇ ਬਸ ਜਾ ਕੇ ਰਹਾਂਗੇ ਅੱਜ, ਕੱਲ੍ਹ ਨੂੰ ਕਰਾਂਗੇ ਐਕਸਪਲੋਰ Bhangarh ਨੂੰ। ਉਹੀ ਕੱਚੇ ਵਲੋਗਰ ਵਾਲੀਆਂ ਗੱਲਾਂ, ਰੋਟੀ ਖਾ ਲਈ, ਕਲਿੱਪ ਨਹੀਂ ਕੋਈ ਲਈ, ਚਾਹ ਹੈਗੀ ਆ ਪਰ ਅਜੇ। ਅਸੀਂ ਚਾਹ ਪੀ ਕੇ ਨਿਕਲਦੇ ਆ ਇੱਥੋਂ। ਰੋਟੀ ਖਾ ਕੇ ਆ ਕੇ ਬਾਹਰ ਹੁਣ ਜਾਂਦੇ ਆ। ਉਹ 1 ਕਿਲੋਮੀਟਰ ਤੋਂ ਆਪਾਂ ਲੈਫਟ ਲੈ ਲੈਣਾ ਤੇ ਹਾਈਵੇ ਆਪਾਂ ਛੱਡ ਦੇਣਾ। ਆਪਣਾ ਲਗਭਗ ਘੰਟੇ ਦਾ ਸਫ਼ਰ ਰਹਿ ਗਿਆ ਅੱਜ ਦਾ ਤੇ ਫਿਰ ਆਪਾਂ ਪਹੁੰਚ ਜਾਂਗੇ Bhangarh ਪਿੰਡ। ਉੱਥੇ ਜਾ ਕੇ ਕੋਈ ਗੈਸਟ ਹਾਊਸ ਦੇਖ ਕੇ ਰਹਾਂਗੇ। ਆਲੇ ਦੁਆਲੇ ਜਿਹੜੇ ਆਪਾਂ ਨੂੰ ਪਹਾੜ ਦਿੰਦੇ ਨੇ, ਇਹ ਆ ਸਾਰੀ ਅਰਾਵਲੀ ਰੇਂਜ, ਬਹੁਤ ਪੁਰਾਣੇ ਪਹਾੜ ਨੇ ਇਹ ਤੇ ਇਹਨਾਂ ਦੀ ਖਾਸ ਇੰਪੋਰਟੈਂਸ ਆ। ਜਿਵੇਂ ਧੂੜ ਵਾਲੀਆਂ ਹਵਾਵਾਂ ਇੱਧਰੋਂ ਆਉਂਦੀਆਂ ਨੇ, ਔਰ ਜੋ ਬਹੁਤੀਆਂ ਪੰਜਾਬ ਹਰਿਆਣਾ 'ਚ ਇਹ ਪਹੁੰਚਣ ਨਹੀਂ ਦਿੰਦੇ, ਪਰ ਇਹ ਵੀ ਇੱਕ ਵੱਡੇ ਖਤਰੇ ਦਾ ਸਾਹਮਣਾ ਕਰ ਰਿਹਾ ਹੁਣ, ਕਿਉਂਕਿ ਇੱਥੇ ਕੁਛ ਕੁ ਏਰੀਏ ਦੂਰ ਦੁਰਾਡੇ ਹੈਗੇ ਤੇ ਮਾਈਨਿੰਗ ਹੁੰਦੀ ਹੈ ਇੱਥੇ ਪੂਰੇ ਵੱਡੇ ਲੈਵਲ ਦੀ, ਸਾਰੀ ਇਲੀਗਲ ਮਾਈਨਿੰਗ। ਰਾਹ ਖੈਰ ਇਹ ਵੀ ਸਮੂਥ ਆ ਪੂਰਾ, ਹਾਲੇ ਟ੍ਰੈਫਿਕ ਇੱਥੇ ਹੈ ਨਹੀਂ। ਆਹ ਦਿੱਲੀ ਜੈਪੁਰ ਵਾਲੇ ਰਾਹ 'ਤੇ ਤਾਂ ਟਰੱਕ ਦੀ ਟ੍ਰੈਫਿਕ ਨਜਾਇਜ਼ ਆ, ਦਿਮਾਗ 'ਤੇ ਬਹੁਤ ਲੋਡ ਪੈਂਦਾ ਉਹਦੇ ਨਾਲ, ਥੱਕ ਜਾਂਦਾ ਇੱਕ ਤਰ੍ਹਾਂ। ਇੱਕ ਤਾਂ ਟਰੱਕਾਂ ਦੀ ਟ੍ਰੈਫਿਕ ਆ, ਦੂਸਰਾ ਸਪੀਡ ਬਹੁਤ ਆ, ਤੇ ਇਹ ਤੋਂ ਬਿਨਾਂ ਕੋਈ ਲੇਨ ਡਿਸਿਪਲਿਨ ਵਾਲਾ ਹਿਸਾਬ ਕਿਤਾਬ ਹੈ ਹੀ ਨਹੀਂ। ਜਿਹਦਾ ਦਿਲ ਕਰਦਾ ਜਿਹੜੀ ਮਰਜ਼ੀ ਲੇਨ 'ਚੋਂ ਲਈ ਫਿਰਦਾ, ਭੱਜ ਫਿਰਾਈ ਜਾਂਦੇ ਆ, ਤਾਂ ਬੜੇ ਧਿਆਨ ਨਾਲ ਚਲਾਉਣਾ ਪੈਂਦਾ ਮੋਟਰਸਾਈਕਲ ਉਹ ਰਾਹ 'ਤੇ। ਆਹ ਵਾਲਾ ਰਾਹ ਠੀਕ ਆ ਉਹਦੇ ਕੰਪੈਰੀਟਿਵਲੀ, ਭਾਵੇਂ ਛੋਟਾ ਪਰ ਟ੍ਰੈਫਿਕ ਇੱਥੇ ਲਿਮਟਿਡ ਜਿਹੀ ਆ ਤੇ ਆਪਾਂ ਵਧੀਆ 80-85 ਸਪੀਡ ਮੇਨਟੇਨ ਕਰੀ ਜਾਂਦੇ ਹਾਂ। ਸਮਾਂ ਹੋ ਗਿਆ ਸ਼ਾਮ ਦੇ 4:30, 4:40 ਹੋਣ ਵਾਲੇ ਆ। ਫਿਰਦੇ ਆਪਾਂ Rajasthan 'ਚ ਆ, ਪਰ ਲੱਗਦਾ ਐਂ ਆ ਜਿਵੇਂ ਆਪਣੇ ਫੁੱਟ ਹਿੱਲ ਜਿਹੇ ਹੁੰਦੇ ਹੈਗੇ ਹਿਮਾਚਲ, ਜਿਵੇਂ ਸ਼ੁਰੂ ਹੋ ਜਾਂਦਾ ਹੁੰਦਾ ਜਿਹੜੀਆਂ ਜਗ੍ਹਾਵਾਂ ਤੋਂ, ਜਿਵੇਂ ਆਪਣਾ ਹੁਸ਼ਿਆਰਪੁਰ ਪਠਾਨਕੋਟ ਵਾਲਾ ਏਰੀਆ ਜਿਹਾ, ਉਹ ਫੀਲਿੰਗ ਆਉਂਦੀ ਇੱਥੇ। ਆਲੇ ਦੁਆਲੇ ਪਹਾੜ ਨੇ ਤੇ ਪੂਰੇ ਸੰਘਣੇ ਦਰਖਤ ਨੇ, ਸੋਹਣਾ ਮਾਹੌਲ ਆ ਕੁੱਲ ਮਿਲਾ ਕੇ।
ਰਾਹ ਤਾਂ ਖੈਰ ਇਹ ਬਹੁਤ ਸੋਹਣਾ, ਪਰ ਪਿੰਡ ਬਹੁਤ ਆਉਂਦੇ ਨੇ ਰਾਹ 'ਤੇ। ਅਤੇ ਦੂਜੀ ਗੱਲ, ਜਾਨਵਰ ਬਹੁਤ ਨੇ, ਗਾਵਾਂ ਵਾਰਾ ਅਣਗਿਣਤ ਹੀ ਨੇ। ਇੱਦੋਂ ਬਿਨਾਂ ਜਿਵੇਂ ਜਿੱਥੇ ਪਿੰਡ ਆਉਂਦਾ ਉੱਥੇ ਵੀ ਲੋਕ ਫਿਰ ਮਸਤੀ ਕਰਦੇ ਰਾਹ 'ਤੇ ਤੁਰੇ ਫਿਰਦੇ ਨੇ, ਅਤੇ ਕੁਛ ਸਵਿਫਟ ਵਾਲੇ ਵਰਗੇ ਬਿੱਜੂ ਡਰਾਈਵਰ ਵੀ ਨੇ। ਸੂਰਜ ਦੇਵਤਾ ਵੀ ਗੋਲਡਨ ਆਵਰਸ 'ਚ ਜਾ ਪਹੁੰਚਿਆ। ਸਮਾਂ ਹੋ ਗਿਆ 5:08 ਤੇ 25-30 ਕਿਲੋਮੀਟਰ ਰਹਿ ਗਿਆ ਆਪਣਾ ਸਫ਼ਰ ਸਾਰਾ। ਇੱਕ ਪਿੰਡ ਦੇ ਜਮਾਂ ਵਿੱਚ ਦੀ ਹੋ ਕੇ ਲੰਘ ਰਿਹਾ ਰਾਹ, ਆਲੇ ਦੁਆਲੇ ਬੜੇ ਸੋਹਣੇ ਘਰ ਨੇ। ਪਿਛਲੇ 20 ਕਿਲੋਮੀਟਰ ਤੋਂ ਰਾਹ ਬਹੁਤ ਖਰਾਬ ਆ, 20, 30, 40 ਦੀ ਸਪੀਡ 'ਤੇ ਜਾ ਰਹੇ ਹਾਂ। ਦੂਜਾ ਹਨੇਰਾ ਹੋ ਗਿਆ ਤੇ ਬਸ ਆਪਣਾ ਰਹਿ ਗਿਆ 7-8 ਕਿਲੋਮੀਟਰ ਸਾਰਾ Bhangarh. ਆਹ ਸਾਰੇ ਪਿੰਡ ਹੀ ਆਲੇ ਦੁਆਲੇ ਜਿੰਨੇ ਨੇ Bhangarh ਦੇ ਐਵੇਂ ਨੇ ਵੀ ਇਹ ਪੁਰਾਣੇ ਪਿੰਡ ਹੁੰਦੇ ਨੇ ਨਾ ਸਾਰੇ, ਜਿਵੇਂ ਉਹ ਜਿਹੋ ਜਿਹਾ ਡਿਜ਼ਾਈਨ ਕਿਲ੍ਹੇ ਦਾ ਉਵੇਂ ਦਾ ਡਿਜ਼ਾਈਨ ਇੱਥੇ ਆਲੇ ਦੁਆਲੇ ਘਰਾਂ ਦਾ। ਵੀਰਾਨ ਖਾਲੀ ਪਏ ਘਰ ਨੇ ਬਹੁਤ ਜ਼ਿਆਦੇ, ਢਹੇ ਹੋਏ ਅੱਧੇ ਕੁ। ਰਾਹ ਦੇਖੋ, ਬਸ 2-3 ਕਿਲੋਮੀਟਰ ਰਹਿ ਗਿਆ Bhangarh, ਪਰ ਰਾਹ ਬਹੁਤ ਗੰਦਾ ਆ, ਸਾਰਾ ਹੀ ਟੁੱਟਿਆ ਆ। ਇੱਥੇ ਨੇੜੇ ਇੱਕ ਟਾਈਗਰ ਰਿਜ਼ਰਵ ਆ, ਸਰਿਸਕਾ ਟਾਈਗਰ ਰਿਜ਼ਰਵ ਨਾਂ ਦਾ, ਤਾਂ ਇੱਥੇ ਰਿਜ਼ੋਰਟ ਜੇ ਕਾਫੀ ਨੇ। ਰਾਈਟ ਸਾਈਡ 'ਤੇ ਆਪਣੇ ਰਿਜ਼ੋਰਟ ਹੈ ਇੱਕ, ਪਰ ਇਹ ਜਲਸਾ ਮਹਿੰਗਾ ਹੁੰਦਾ, ਆਪਾਂ ਤਾਂ ਜਾ ਕੇ ਗੈਸਟ ਹਾਊਸ 'ਚ ਰੁਕਾਂਗੇ ਇੱਥੇ। ਜਿੰਨੀਆਂ ਰਾਹਾਂ ਦੀਆਂ ਪਹਿਲਾਂ ਸਿਫਤਾਂ ਕਰਦੇ ਆਏ ਆ, ਸਾਰੇ ਘਾਟੇ ਵਾਧੇ ਪੂਰੇ ਕਰਤੇ ਆ ਰਾਹ ਨੇ। 25 ਕਿਲੋਮੀਟਰ ਨੂੰ ਮੈਨੂੰ ਲੱਗਦਾ ਸਾਨੂੰ 1.5 ਘੰਟਾ ਲੱਗ ਗਿਆ, ਸਵਾ ਘੰਟਾ, ਘੰਟੇ ਦੇ ਉੱਪਰ, ਘੰਟੇ ਤੋਂ ਜਾਣੀ ਉੱਪਰ ਸਮਾਂ ਲੱਗ ਗਿਆ। ਆਹ 100 ਕੁ ਮੀਟਰ ਦਾ ਪੈਚ ਸਹੀ ਆ ਜਾਂਦਾ ਐਵੇਂ, ਉਹ ਤੋਂ ਬਾਅਦ ਫੇਰ ਇੱਟਾਂ ਵੱਟੇ ਰੋੜੇ।
ਚਲੋ ਲੈ ਲਿਆ ਕੰਮ ਆਪਾਂ। ਪਹੁੰਚ ਗਏ ਜੀ Bhangarh. ਮੋਟਰਸਾਈਕਲ ਕਰਤੇ ਪਾਰਕ, ਇੱਧਰ ਬੋਲ ਰਿਹਾ ਸੀ, ਮੋਟਰਸਾਈਕਲ ਕਰਤੇ ਪਾਰਕ ਤੇ ਹੁਣ ਚੱਲਦੇ ਹਾਂ ਕਮਰੇ 'ਚ ਨੂੰ। ਬਾਰਗਨਿੰਗ ਵਾਲਾ ਅੱਜ ਸਿਰਾ ਕਰਾਤਾ ਬਾਈ, 1500 ਕਹਿੰਦਾ ਸੀ, 1300, 1250 ਚ ਡੀਲ ਡਨ ਕਰੀ ਆ। ਬੈੱਡ ਇੱਕ ਹੀ ਆ ਪਰ ਗੀਜ਼ਰ ਹੈ, ਮੈਟਰੈਸ ਵਾਲਾ ਸਿਸਟਮ ਹੈ ਨਹੀਂ। ਇਹ ਆ ਵੀ ਐਵੇਂ ਜਿਹੀ ਆ, ਉਹ ਵੀ ਉਵੇਂ ਜਿਹੀ ਆ।